ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਟਰੱਕ ਜਾਂਦੇ ਆ ਮਿੱਟੀ ਵਾਲੇ ਤੇ ਪਿੱਛੇ ਮਿੱਟੀ ਉਡਾਉਂਦੇ ਆਉਂਦੇ ਆ ਇਹ। ਹੁਣ ਇਹਨਾਂ ਨੂੰ ਕੋਈ ਨਹੀਂ ਪੁੱਛਣ ਵਾਲਾ, ਉੱਪਰ ਤੱਕ ਕੱਢੀਆਂ, ਪਿੱਛੇ ਵਾਲੇ ਡਰਾਈਵਰ ਇਹਨਾਂ ਦਾ ਮੋਟਰਸਾਈਕਲ ਸਕੂਟਰ ਵਾਲਿਆਂ ਦਾ ਮੂੰਹ ਭਰ ਦਿੰਦੇ ਆ। ਹੁਣ ਇਹ ਵੀ ਕਈ ਕਹਿਣਗੇ ਵੀ ਬਈ ਤੈਨੂੰ ਤਾਂ ਕੋਈ ਨਹੀਂ, ਤੂੰ ਤਾਂ ਕਾਰ ਤੇ, ਪਰ ਗੱਲ ਇਹ ਹੈ ਵੀ ਜਿਹੜੇ ਜਾਂਦੇ ਆ ਉਹਨਾਂ ਦਾ ਤਾਂ ਮੂੰਹ 'ਚ ਪੈਂਦਾ ਨਾ, ਮੁੜ ਕੇ ਅੱਖਾਂ 'ਚ ਪੈ ਜੇ ਬੁਰਾ ਹਾਲ ਹੋ ਜਾਂਦਾ। ਦੇਖੋ ਹੁਣ ਮੈਂ ਤੁਹਾਨੂੰ ਦਿਖਾਉਣ ਦੇ ਮਾਰੇ ਨੇ ਇਹ ਉਹ ਕੀਤਾ, ਹੌਲੀ ਕੀਤੀ ਹੈ ਗੱਡੀ। ਆਹ ਦੇਖੋ, ਰੱਜ ਕੇ ਮਿੱਟੀ ਉੱਡ ਰਹੀ ਹੈ ਇਹਦੇ ਚੋਂ, ਪਰ ਕੋਈ ਨਹੀਂ ਇਹਨਾਂ ਨੂੰ ਪੁੱਛ ਰਿਹਾ। ਉਹ ਦੇਖੋ ਵੀ ਭਾਈ ਤੁਸੀਂ ਇਹਨਾਂ ਦੇ ਉੱਤੇ ਕੋਈ ਕੱਪੜਾ ਪਾ ਕੇ ਲੈ ਕੇ ਆਇਆ ਕਰੋ ਜਾਂ ਕਿਵੇਂ ਕਰਿਆ ਕਰੋ, ਨਹੀਂ ਪੁੱਛਦੇ। ਦਿਖਦੀ ਹੈ ਹੁਣ ਸਾਰਿਆਂ ਨੂੰ ਮਿੱਟੀ ਉੱਡਦੀ ਆ। ਦੇਖੋ ਹੁਣ ਇਹਦਾ ਕੀ ਹੱਲ ਹੈ? ਇਹਦਾ ਹੱਲ ਪ੍ਰਸ਼ਾਸਨ ਕੋਲੇ ਆ, ਪਰ ਪ੍ਰਸ਼ਾਸਨ ਸੁੱਤਾ ਪਿਆ। ਠੀਕ ਹੈ ਨਾ? ਆਮ ਬੰਦੇ ਦਾ ਕਿਸੇ ਦਾ ਚਲਾਨ ਕਰਤਾ, ਕਿਸੇ ਨੂੰ ਕੁਛ ਕਰਤਾ, ਕਿਸੇ ਨੂੰ ਕੁਛ ਕਰਤਾ, ਉਹ ਗੱਲਾਂ ਵੱਖਰੀਆਂ, ਪਰ ਜਿਹੜਾ ਇਹੋ ਜਿਹੀਆਂ ਕੁਛ ਕਹਿਣਾ ਉਹ ਨਹੀਂ ਕਹਿ ਸਕਦੇ ਇਹ ਜਮੇ। ਮਿੱਟੀ ਉੱਡ ਰਹੀ ਹੈ ਖੂਹ ਇਹਦੇ ਤੋਂ ਤੇ, ਪਰ ਕਿਸੇ ਦਾ ਕੋਈ ਧਿਆਨ ਨਹੀਂ ਇਹਦੇ ਵੱਲ। ਠੀਕ ਹੈ, ਜੇ ਕਿ ਕੋਈ ਪਹੁੰਚਾ ਸਕਦਾ ਤਾਂ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਏ ਰੀਲ ਉਹ ਵੀਡੀਓ।